Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਜੀਓ, ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਆਪਾਂ ਵਿਚਾਰ ਕਰਾਂਗੇ ਸਤਿਗੁਰੂ ਮਹਾਰਾਜ ਗੁਰੂ ਗੋਬਿੰਦ Singh ਜੀ ਦੇ ਬਖਸ਼ੇ ਹੋਏ 52 ਹੁਕਮਾਂ ਦੀ। ਸੰਗਤ ਜੀਓ, ਸਾਡੇ ਜੀਵਨ ਦੇ ਵਿੱਚ ਅਸੀਂ ਕਿੰਨਾ ਕੁ ਇਹਨਾਂ ਹੁਕਮਾਂ ਦੇ ਉੱਤੇ ਖਰਾ ਉਤਰਨੇ ਹਾਂ, ਇਹ ਹਰ ਕੋਈ ਇਨਸਾਨ ਆਪ ਹੀ ਜਾਣਦਾ ਹੈ। ਸੰਗਤ ਜੀਓ, ਦਸ਼ਮੇਸ਼ ਪਿਤਾ ਜੀ ਦੇ ਦਿੱਤੇ ਹੋਏ 52 ਹੁਕਮਾਂ ਦੇ ਵਿੱਚੋਂ ਅਸੀਂ ਆਪਣੇ ਜੀਵਨ 'ਚ ਕਿੰਨੇ ਕੁ ਧਾਰਨ ਕੀਤੇ ਨੇ, ਉਹ ਬਹੁਤ ਦੂਰ ਦੀ ਤੇ ਬਹੁਤ ਵੱਡੀ ਗੱਲ ਹੈ, ਜਦਕਿ ਸ਼ਾਇਦ ਹੀ ਕਿਸੇ ਨੇ ਆਪਣੇ ਜੀਵਨ ਦੇ ਵਿੱਚ ਉਹਨਾਂ 52 ਹੁਕਮਾਂ ਨੂੰ ਬੜੇ ਧਿਆਨ ਦੇ ਨਾਲ ਪੜ੍ਹਿਆ ਤੇ ਵਿਚਾਰਿਆ ਹੋਵੇ। ਸੰਗਤ ਜੀਓ, ਉਹਨਾਂ ਹੁਕਮਾਂ ਦੇ ਵਿੱਚੋਂ ਇੱਕ ਹੁਕਮ ਇਹ ਵੀ ਹੈ ਸਿੱਖ ਧਰਮ 'ਚ ਸੰਗਤਾਂ ਵਾਸਤੇ ਕਿ ਜਦੋਂ ਦੇਗ ਵਰਤਾਈ ਜਾਂਦੀ ਹੈ, ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਜਾਂਦੀ ਹੈ, ਸੰਗਤ ਨੂੰ ਉਦੋਂ ਤੱਕ ਉੱਠਣ ਦਾ ਹੁਕਮ ਨਹੀਂ ਜਦੋਂ ਤੱਕ ਸਾਰੀ ਦੇਗ ਨਾ ਵਰਤਾਈ ਜਾਵੇ। ਇਹਦੇ ਵਿੱਚ ਵੀ ਸੰਗਤਾਂ ਵਾਸਤੇ ਕੋਈ ਗੂੜ੍ਹ ਗਿਆਨ ਜ਼ਰੂਰ ਹੋਵੇਗਾ, ਪਰ ਜੇ ਅਸੀਂ ਉਸ ਗੱਲ ਨੂੰ ਨਹੀਂ ਜਾਣਦੇ, ਪਰ ਸਾਨੂੰ ਉਸ ਗੱਲ ਨੂੰ ਧਾਰਨ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਗੁਰੂ ਮਹਾਰਾਜ ਆਪ ਬ੍ਰਹਮ ਨੇ। ਉਹ ਇੱਕ ਗੱਲ ਜੇ ਸਾਨੂੰ ਆਖਦੇ ਨੇ ਸਾਡੀ ਭਲਾਈ ਲਈ, ਤੇ ਉਹਦੇ ਵਿੱਚ ਸਾਨੂੰ ਹਜ਼ਾਰਾਂ ਹੀ ਫਲ ਪ੍ਰਾਪਤ ਹੁੰਦੇ ਨੇ। ਸੋ ਸੰਗਤ ਜੀਓ, ਜੇ ਸਾਡੀ ਦ੍ਰਿਸ਼ਟੀ ਉਹਨਾਂ ਫਲਾਂ ਨੂੰ ਨਹੀਂ ਵੇਖ ਸਕਦੀ ਜੋ ਗੁਰੂ ਦੇ ਰਸਤੇ ਤੇ ਚੱਲ ਕੇ ਸਾਨੂੰ ਪ੍ਰਾਪਤ ਹੁੰਦੇ ਨੇ, ਪਰ ਸਾਨੂੰ ਇਸ ਗੱਲ ਦਾ ਜ਼ਰੂਰ ਉਪਰਾਲਾ ਕਰਨਾ ਚਾਹੀਦਾ ਹੈ ਕਿ ਸਾਨੂੰ ਗੁਰੂ ਮਹਾਰਾਜ ਦਾ ਹੁਕਮ ਹੈ। ਸੰਗਤ ਜੀਓ, ਆਪਾਂ ਆਪਣੇ ਜੀਵਨ ਦੇ ਵਿੱਚ ਇਹ ਨੇਮ ਬਣਾਈਏ ਤਾਂ ਜੋ ਗੁਰੂ ਮਹਾਰਾਜ ਜੀ ਦੀਆਂ ਖੁਸ਼ੀਆਂ ਸਾਨੂੰ ਪ੍ਰਾਪਤ ਹੋਣ ਤੇ ਉਹਨਾਂ ਦਾ ਹੁਕਮ ਪਾਲਣ ਕਰਨ ਦਾ ਜਿਹੜਾ ਫਲ ਹੈ ਉਹ ਸਾਨੂੰ ਪ੍ਰਾਪਤ ਹੋਵੇ। ਇਹ ਵੀ ਇੱਕ ਹੁਕਮ ਹੈ ਜੋ ਸਾਨੂੰ ਮੰਨਣਾ ਚਾਹੀਦਾ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।